ਮਹੱਲੇ ਨੂੰ।
ਜੀ, ਜੀ।
ਵੀ ਤੁਸੀਂ ਐਦਾਂ ਵੀ, ਇੱਕ ਮਿੰਟ, ਇਹਨੇ ਇਹ ਨਹੀਂ ਸੋਚਿਆ ਵੀ ਕੋਈ ਬੱਚਾ ਇੱਥੇ ਨਹਾਉਣ ਵੀ ਵੜ ਸਕਦਾ, ਕੁਛ ਵੀ ਕਰ ਸਕਦਾ। ਤੂੰ ਸੰਗਲ ਲਾਇਆ, ਤੂੰ ਇੰਨਾ ਡੂੰਘਾ ਕੀਤਾ, 15 ਫੁੱਟ ਡੂੰਘਾ ਕੀਤਾ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿੰਨਾ ਡੂੰਘਾ ਹੈਗਾ, ਕਿ ਖਾਰ ਹੈ, ਕੀ ਹੈ ਗੱਲਬਾਤ। ਕੋਈ ਬੱਚਾ ਛੋਟਾ ਹੀ ਨਹਾਉਣ ਦਾ ਵਿੱਚ ਡੁੱਬ ਜਾਵੇ, ਤੁਸੀਂ ਲੱਭ ਲਓਗੇ? ਇਹਨਾਂ ਦੇ ਸੇਵਾਦਾਰਾਂ ਨੇ ਕੀ ਕੀਤਾ, ਕਿਸ਼ਤੀ ਲੈ ਕੇ ਪਰਲੇ ਪਰਲੇ ਪਾਸੇ ਲੱਭਦੇ ਰਹੇ, ਗੋਤਾਖੋਰ ਵਾਲਿਆਂ ਨੇ ਕੋਲੇ ਮੁੰਡੇ ਚੱਕ ਕੇ ਫੜਾ ਤੇ ਦੋਨੇ। ਮੈਂ ਇਹ ਚਾਹੁੰਦਾ ਵੀ ਬਾਬੇ ਉੱਤੇ ਪੂਰਾ ਐਕਸ਼ਨ ਆਵੇ, ਬਾਬੇ ਨੂੰ ਜੋ ਵੀ ਹੈ ਕੀਤਾ ਇਹਨੇ, ਇਹ ਗਲਤ ਕਰਵਾਇਆ ਹੈ। ਵੀ ਤੁਸੀਂ ਇਹ ਦੇਖ ਨਹੀਂ ਸਕਦੇ ਜੀ, ਤੁਹਾਡੇ ਸੇਵਾਦਾਰ ਕਿੱਥੇ ਹੈ? ਮੰਨ ਲਓ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਨਹਾਉਂਦੇ ਹਾਂ, ਇਸ਼ਨਾਨ ਕਰਦੇ, ਗੁਰਦੁਆਰਾ ਸਾਹਿਬ ਸਰੋਵਰ 'ਚ ਵੀ ਨਹਾਉਂਦੇ ਹਾਂ, ਅਗਲੇ ਪਹਿਰੇਦਾਰ ਪਹਿਲੇ ਕਹਿੰਦੇ ਨੇ ਵੀ ਬੱਚਿਓ ਸਾਈਡ ਤੇ ਹੋ ਕੇ ਨਹਾ ਲਓ, ਵਿੱਚ ਨਹੀਂ ਜਾਣਾ। ਸਾਨੂੰ ਪਤਾ ਵੀ ਕਿੱਥੇ ਡੂੰਘਾ ਕਿੱਥੇ ਨਹੀਂ। ਪਰ ਇਹ ਜਿਹੜਾ ਤੁਸੀਂ 15 ਫੁੱਟ ਦਾ ਡੂੰਘਾ ਕਰਾਇਆ ਨਾ ਬਾਬਾ ਜੀ ਨੇ, ਇਹ ਬਹੁਤ ਗਲਤ ਕਰਤਾ। ਮੈਂ ਇਹ ਨਹੀਂ ਕਹਿ ਰਿਹਾ ਮੇਰਾ ਇਕੱਲਾ ਪੁੱਤ ਹੈਗਾ, ਉਹ ਵੀ ਪੁੱਤ ਮੇਰਾ ਪੁੱਤ ਹੀ ਹੈ। ਮੇਰੇ ਮੁੰਡੇ ਨਾਲ ਰਿਹਾ, ਮੇਰੇ ਪੁੱਤ ਵਰਗਾ ਪੁੱਤ ਹੈ ਉਹ। ਮੈਂ ਨਹੀਂ ਚਾਹੁੰਦਾ, ਮੇਰੇ ਬੱਚਿਆਂ ਨੂੰ ਦੋਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬਸ। ਬਸ ਜਿੱਥੇ ਵੀ ਹੈਗਾ ਬਾਬਾ।
ਚਲੋ। ਅਸੀਂ ਹੁਣ CMC ਆ ਕੇ ਦੂਜੇ ਮੁੰਡੇ ਦਾ ਦੇਖ ਕੇ ਆਏ ਹਾਂ। ਹੱਦ ਹੈ ਯਾਰ ਸਾਲਾ। ਨਾਮ ਕੀ ਬੱਚੇ ਦਾ?
ਉਹ ਤਾਂ ਹੰਸ ਕਹਿੰਦੇ ਸੀ।
ਅੱਛਾ, ਵੈਸੇ ਕੀ ਕਾਗਜ਼ਾਤ 'ਚ ਕੀ ਨਾਮ ਹੈ?
ਗੁਰਜੀਤ ਸਿੰਘ।
ਗੁਰਜੀਤ ਸਿੰਘ। ਕਿੰਨੀ ਉਮਰ ਹੈ ਇਹਦੀ?
15 ਸਾਲ।
15 ਸਾਲ ਦਾ।
ਐਡਾ ਹੀ ਉਹ ਸੀਗਾ ਵੀ।
ਹਾਂ, ਉਹਦਾ ਸੀਗਾ, ਕੀ ਨਾਮ ਸੀਗਾ ਉਹਦਾ?
ਅਭੇ।
ਅਭੇ।
ਆ ਵੀ ਮੁੰਡਾ।
ਦੋਨੇ ਇਕੱਠੇ।
ਉਹਨਾਂ ਨੂੰ ਮੁੰਡਿਆਂ ਨੂੰ ਕੱਢਿਆ। ਮੁੰਡਿਆਂ ਦੀ ਦਾਦੀ ਸੀਗੀ ਉਹ ਮੁੰਡੇ ਦੀ ਇੱਕ ਦੀ, ਉਹਨੂੰ ਘਰੇ ਵੀ ਛੱਡ ਕੇ ਆਈ ਆ। ਉਹ ਦੁਬਾਰਾ ਫੇਰ ਘਰੋਂ ਆ ਗਿਆ। ਅੱਛਾ। ਮਤਲਬ ਇਹ ਨਹੀਂ ਹੈਗਾ, ਫਿਰ ਜਦੋਂ ਪਤਾ ਲੱਗਦਾ ਵੀ ਆਹ ਗੱਲ ਹੋ ਗਈ, ਉਸੇ ਟਾਈਮ ਮੁੰਡੇ ਵਿੱਚ ਵੜ ਗਏ ਨੇ, ਲੇਕਿਨ ਮੁੰਡਿਆਂ ਨੂੰ ਲੱਭੇ ਨਹੀਂ।
ਅੱਛਾ ਜੀ।
ਹਾਂ, ਪਰ ਲੇਕਿਨ ਪਹਿਲਾਂ ਇੱਥੋਂ ਰੋਕੇ ਨੇ।
ਬਾਬਾ ਜੀ, ਕਿਤੇ ਨਾ ਕਿਤੇ ਲੋਕ ਤੁਸੀਂ ਦੇਖਿਆ ਇੱਥੇ ਕੁਝ ਕੁ ਵਿਅਕਤੀ ਜਿਹੜੇ ਕਿ ਵਿਰੋਧ ਕਰ ਰਹੇ ਵੀ ਇਹ ਕਹਿੰਦੇ ਵੀ ਤੁਹਾਡੇ ਸੇਵਾਦਾਰਾਂ ਨੇ ਨਹੀਂ ਕੱਢਿਆ, ਵੀ ਅਸੀਂ ਕੱਢਿਆ ਵਾ, ਵੀ ਉਹ ਚੀਜ਼ ਦੇ ਬਾਰੇ ਸਪਸ਼ਟੀਕਰਨ ਕਰਿਓ।
ਗੋਤਾਖੋਰ ਵੀ ਆਪ ਬੁਲਾਏ ਨੇ ਗੋਤਾਖੋਰ ਵੀ ਆਪ ਬੁਲਾਏ ਨੇ, ਕੋਈ ਉਹ ਨਹੀਂ ਕੀਤਾ ਹੈਗਾ।
ਜੀ।
ਜੀ। ਪਰ ਲੇਕਿਨ ਪਹਿਲਾਂ ਆਪਣੇ ਪੱਧਰ ਤੇ ਵੀ ਸੇਵਾਦਾਰਾਂ ਨੇ ਵਿੱਚ ਕਿਸ਼ਤੀ ਵਾੜ ਕੇ ਦੇਖਿਆ ਹੈਗਾ। ਜੀ, ਜੀ। ਪਰ ਉਹਨਾਂ ਦੇ ਪੱਲੇ ਨਹੀਂ ਪਿਆ, ਉਹ ਗਾਹਾਂ ਤੱਕ ਗਏ ਨੇ, ਲੇਕਿਨ ਇਹ ਤਾਂ ਇੱਥੇ ਕੋਲੇ ਹੀ ਸੀ।
ਜੀ ਬਾਬਾ ਜੀ, ਕਿਤੇ ਨਾ ਕਿਤੇ ਡੂੰਘਾਈ ਬਹੁਤ ਜ਼ਿਆਦੀ ਆ, ਹਨਾ, ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਨਹਾਣਗੇ ਵੀ, ਪਰ ਉਹਨਾਂ ਦੇ ਬੱਚਿਆਂ ਨੂੰ, ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਬੱਚਿਆਂ ਨੂੰ?
ਇੱਥੇ ਜਿਹੜਾ ਅੱਜ ਦਾ ਪ੍ਰੋਗਰਾਮ ਸੀ ਨਾ, ਅੱਜ ਇੱਥੇ ਕੋਈ ਨਹਾਉਣ ਦਾ ਕਿਸੇ ਕਿਸਮ ਦਾ ਕੋਈ ਬੋਰਡ ਨਹੀਂ ਲਾਇਆ, ਕੋਈ ਕਿਸੇ ਨੂੰ ਕਿਹਾ ਨਹੀਂ।
ਜੀ, ਜੀ।
ਇਹ ਤਾਂ ਬੱਚੇ ਸੀਗੇ, ਇਹ ਬੱਚਿਆਂ ਕਰਕੇ ਬੱਚਿਆਂ ਨੇ ਇੱਧਰ ਆ ਕੇ ਆਪ ਆ ਕੇ ਨਹਾਉਣ ਲੱਗ ਗਏ, ਫਿਰ ਇਹਨੂੰ ਬੱਚਿਆਂ ਨੂੰ ਬਾਹਰ ਵੀ ਕੱਢਿਆ।
ਜੀ।
ਬੱਚਿਆਂ ਦੀ ਦਾਦੀ ਵੀ ਛੱਡ ਕੇ ਆਈ ਆ ਉਹਨੂੰ ਘਰੇ। ਇਹ ਨਹੀਂ ਗੱਲ ਹੈਗਾ ਵੀ ਨਹੀਂ, ਉਹ ਪਰ ਪਤਾ ਨਹੀਂ ਜਾਂ ਕਿਵੇਂ ਵੀ ਕੋਈ ਪ੍ਰਮਾਤਮਾ ਕੰਨੀ ਹੋਏ ਜਾਂ ਭਾਣਾ ਵਾਪਰਨਾ ਸੀ ਵੀ ਉਹ ਦੁਬਾਰਾ ਫੇਰ ਇੱਥੇ ਆ ਗਿਆ।
ਜੀ ਬਾਬਾ ਜੀ, ਨਹੀਂ, ਦਰਿਆ ਦੀ ਸਫਾਈ ਹੋਈ ਆ, ਅਕਸਰ ਲੋਕ ਨਹਾਉਣ ਆਣਗੇ, ਬੱਚੇ ਵੀ ਨਹਾਉਣ ਆਣਗੇ, ਪਰ ਉਹਨਾਂ ਦੇ ਮਾਪੇ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਤਾ ਕੀ ਆ, ਹਜੇ ਇੱਥੇ ਕੋਈ ਨਾ ਨਹਾਉਣ ਆਵੇ।
ਜੀ।
ਕਾਰਨ ਕੀ ਆ, ਹਜੇ ਤਾਂ ਸੇਵਾ ਚੱਲਦੀ ਆ।
ਜੀ, ਜੀ।
ਅੱਜ ਵੀ, ਅੱਜ ਤਾਂ ਸਿਰਫ ਇੱਕ ਇੱਥੇ ਤੱਕ ਪਾਣੀ ਸਾਫ਼ ਹੋਣ ਕਰਕੇ ਸ਼ੁਕਰਾਨੇ ਵਜੋਂ ਇੱਥੇ ਪਾਠ ਰੱਖਿਆ ਸੀ।
ਜੀ।
ਇੱਥੇ ਕੋਈ ਇਸ਼ਨਾਨ ਦਾ ਪ੍ਰੋਗਰਾਮ ਨਹੀਂ ਸੀਗਾ, ਨਾ ਕੋਈ ਬੋਰਡ ਲਾਇਆ, ਤੁਸੀਂ ਦੇਖ ਵੀ ਸਕਦੇ ਹੋ।
ਜੀ, ਜੀ।
ਜਿੱਦਣੇ ਭੂਖੜੀ ਖੁਰਦ ਕੰਮ ਰੱਖਿਆ, ਉਦਣੇ ਅਸੀਂ ਬਕਾਇਦਾ ਉੱਥੇ ਬੋਰਡ ਲਾਏ ਹੋਏ ਸੀ ਵੀ ਇੱਥੇ ਇਸ਼ਨਾਨ ਕਰਨਾ ਜਾਂ ਕੁਝ ਵੀ ਆ। ਲੇਕਿਨ ਅੱਜ ਦਾ ਇੱਥੇ ਕੋਈ ਇਹੋ ਜਿਹਾ ਪ੍ਰੋਗਰਾਮ ਨਹੀਂ ਸੀ। ਮੂਹਰੇ ਸੋਟੀਆਂ ਲਾਈਆਂ ਨੇ ਵੀ ਕੋਈ ਵਿੱਚ ਨਾ ਵੜੇ। ਪਰ ਲੇਕਿਨ ਉਹ ਬੱਚੇ ਸੀ, ਬੱਚਿਆਂ ਨੇ ਪਤਾ ਨਹੀਂ ਕਿਉਂ ਇਹੋ ਦੁਬਾਰਾ ਗਲਤੀ ਕੀਤੀ, ਕਿਉਂ ਉਹ ਆਏ ਜਾਂ ਕਿਵੇਂ ਉਹਨਾਂ ਦੀ ਹੋਈ ਹੋਈ ਸੀ।
ਆਉਣ ਵਾਲੇ ਟਾਈਮ ਦੇ ਵਿੱਚ ਲੋਕ ਇਸ਼ਨਾਨ ਵੀ ਕਰਨਗੇ।
ਨਹੀਂ, ਹਜੇ ਇੱਥੇ
ਨਹੀਂ ਨਹੀਂ ਜੀ, ਆਉਣ ਵਾਲੇ ਟਾਈਮ ਦੀ ਗੱਲ ਕਰਦੇ ਆ, ਇਸ਼ਨਾਨ ਕਰਨਗੇ, ਪਰ ਉਹਦੇ ਵਿੱਚ ਕੋਈ ਸਿਸਟਮ ਕੀਤਾ ਜਾਊਗਾ ਵੀ ਇੱਥੇ ਡੂੰਘਾਈ ਨਾ ਹੋਵੇ?
ਜਦੋਂ ਇਹਨੂੰ ਅਸੀਂ ਕਰਾਂਗੇ ਨਾ ਕਲੀਅਰ, ਉਦੋਂ ਅਸੀਂ ਇੱਥੇ ਰੇਤਾ ਹੋਰ ਪਾਵਾਂਗੇ। ਇਹ 'ਚ ਰੇਤਾ ਪਾ ਕੇ ਦਾ।